ਜਮੀ ਮਰਦਾ ਹੈ।
ਮਰਦਾ ਹੈ,
ਬਾ ਗਲਤ ਆ ਹਾਂ ਉਹ ਗਲਤ ਆ ਜਾ ਲੈ ਜਾ ਫੜ ਲਾ
ਜਮੀ ਜਾ ਹੋ ਗਈ 19000 ਨੂੰ ਛੱਡ ਦੇ ਓਏ, ਚੱਕ 19000 ਨੂੰ 19 ਨੂੰ ਨਿਬੜ ਗਿਆ ਲੈ ਵੀ ਤੈਨੂੰ ਪੁੱਗਣਗੀਆਂ ਚੁੱਪ ਤੈਨੂੰ ਪੁੱਗਣਗੀਆਂ ਲੈ ਲਈ ਨਹੀਂ ਤੇ ਦੀ
ਜੀ ਆ ਬਸ
ਬਸ ਠੀਕ ਆ ਬਸ ਗੱਲ
ਜਵਾਬ ਤੈਨੂੰ ਪੁੱਗਣਗੀਆਂ ਦੇਈਨ ਮੇਰੇ ਕਹੇ ਤੋਂ ਧੱਕਾ ਨਾ ਕਰੇ ਬੱਕਰੀਆਂ 2.5 ਮਿੰਟਾਂ 'ਚ ਵੇਚਤੀਆਂ ਆਲਾ ਨਿਬੜ ਗਈਆਂ ਭਾਈ
ਹੂੰ ਠੀਕ ਆ
ਝਲਕ ਹੁੰਦੀ ਆ ਵੀਰੇ ਵੀ ਸੌਦੇ ਦੀ
ਬਸ
ਇਹ ਨਿਬੜ ਗਈਆਂ ਬਸ਼ੱਕ ਆ ਮੁੰਡਾ ਲੈ ਲੈ ਬਸ਼ੱਕ
ਝਲਕ ਹੁੰਦੀ ਆ ਜੇ ਬੋਚਲੀ ਬੋਚਲੀ ਅਗਲਾ ਕਹਿੰਦਾ ਨਹੀਂ ਓ ਯਾਰ ਬੱਲੂ ਦੀਆਂ ਨੇ ਯਾਰ
ਕੋਈ ਲੈ ਲਵੇ
ਉਹ ਲੈ ਲੈ
ਬੱਲੂ ਦੀਆਂ ਨੇ ਕੋਈ ਚੱਕਰ ਨਹੀਂ ਓ ਯਾਰ ਕੋਈ ਚੱਕਰ ਨਹੀਂ
ਤੁਸੀਂ ਉਹ ਦੋਏ ਭਾਈ ਉਹ ਗੱਲ ਮੈਂ ਤਾਂ ਊਂ ਕਹਿਣਾ ਆਲਾ ਨਿਬੜ ਗਿਆ ਬਾਈ 18500 ਨੂੰ ਬਸ ਛੱਡ ਦੇ 18.5 ਨੂੰ ਛੱਡ ਦੇ ਬਸ 18.5 ਨੂੰ 18.5 ਨੂੰ ਨਾ
ਚੱਲ ਤੂੰ ਕਰ ਜਰ ਲੜਦਾ ਨਾ ਨਹੀਂ
ਦੇਣੀ ਆ ਬਾਈ
ਨਾ
ਨਹੀਂ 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 ਨਹੀਂ
ਬਸ ਬਸ ਕੋਈ ਗੱਲ ਨਹੀਂ ਮਨ ਦੇ ਦੇਣੀ ਨਾ
ਹਟ ਜਾ ਹਟ ਜਾ ਸਾਢੇ ਹਟ ਜਾ ਸਾਢੇ ਅਠਾਰਾਂ ਨੂੰ
ਨਹੀਂ ਨਹੀਂ ਮੈਂ ਨਹੀਂ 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 ਉਹ ਨਹੀਂ ਨਹੀਂ ਲੜਦਾ ਨਹੀਂ ਦੇ ਨਾ ਕੋਈ ਨਹੀਂ ਫੜਾ ਦੇ ਸਾਈ ਉਹ ਕੋਈ ਨਹੀਂ
ਸਾ- ਹਾਂ ਸਾਢੇ ਸਾਢੇ ਅਠਾਰਾਂ ਨੂੰ ਹਾਂ ਸਾਢੇ ਅਠਾਰਾਂ ਨੂੰ ਬਸ।
ਹੁਣ ਕਿਰਾਏ ਭਾੜੇ ਲੱਗੇ ਆ ਭੈਣ ਚੋਦ।
ਨਹੀਂ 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 ਹਟ ਬਾਈ।